ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਤੁਹਾਨੂੰ ਅਸੀਂ ਬੋਹੜ ਦਾ ਦਰਖਤ ਦਿਖਾ ਰਹੇ ਹਾਂ, ਜੋ ਕਿ ਬਾਹਲਾ ਨਹੀਂ ਤਾਂ ਜੇ ਕਿਹਾ ਜਾਵੇ ਤਾਂ ਘੱਟੋ ਘੱਟ 14-15 ਫੁੱਟ ਦਾ ਇਹਦਾ ਘੇਰਾ ਹੈ ਬੋਹੜ ਦੇ ਦਰਖਤ ਦਾ। ਪਿੰਡ ਆਲੀਕਿਆਂ ਦੇ ਅੱਡੇ ਤੇ ਇਹ ਬੋਹੜ ਦਾ ਦਰਖਤ ਲੱਗਿਆ ਹੋਇਆ ਹੈ। ਕਿਸੇ ਜਾਣਕਾਰ ਨੂੰ ਪੁੱਛਦੇ ਆ ਵੀ ਇਹਨੂੰ ਕਿੰਨਾ ਸਮਾਂ ਹੋ ਗਿਆ ਲੱਗੇ ਨੂੰ। ਤੁਹਾਨੂੰ ਦਿਖਾ ਰਹੇ ਆ ਵੀ ਇਹਦੇ ਸਾਈਡਾਂ ਤੇ ਪੂਰਾ ਵਧੀਆ ਪ੍ਰਬੰਧ ਕੀਤਾ ਗਿਆ ਹੈ। ਇੱਟਾਂ ਲਾ ਕੇ ਇਹਦੀ ਜੜ ਨੂੰ ਮਜ਼ਬੂਤ ਕੀਤਾ ਗਿਆ ਹੈ। ਬਹੁਤ ਹੀ ਉੱਚਾ ਦਰਖਤ ਹੈ ਬੋਹੜ ਦਾ। ਇਹਦੀ ਛਾਂ ਥੱਲੇ ਤੁਸੀਂ ਜੇ ਝੂਠ ਨਾ ਮਾਰੀਏ ਤਾਂ 50-60 ਮੰਜੇ ਇਹਦੀ ਛਾਂ ਥੱਲੇ ਡਾਹੇ ਜਾ ਸਕਦੇ ਐ। ਇਹਦੀਆਂ ਡਾਹਣੀਆਂ ਜੋ ਥੱਲੇ ਤੱਕ ਲੱਗ ਰਹੀਆਂ ਨੇ। ਪਰ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਰਹੇ ਹਾਂ ਵੀ ਇਹ ਬੋਹੜ ਦਾ ਦਰਖਤ ਹੈ ਜਿਹੜਾ ਆ ਇੱਧਰਲੀ ਸਾਈਡ ਤੋਂ, ਸੜਕ ਵਾਲੀ ਸਾਈਡ ਤੋਂ ਕੱਟਿਆ ਗਿਆ ਹੈ। ਇਹਦਾ ਕਾਰਨ ਇਹੀ ਹੋ ਸਕਦਾ ਹੈ ਵੀ ਇਹਦਾ ਡਾਹਣਾ ਹੈ ਜਿਹੜਾ ਉਹ ਸੜਕ ਦੇ ਵੱਲ ਜਾਂਦਾ ਹੋਵੇਗਾ। ਅਗਰ ਕੋਈ ਪਿੰਡ ਆਲੀਕਿਆਂ ਦਾ ਕੋਈ ਸਿਆਣਾ ਸੂਝਵਾਨ ਵਿਅਕਤੀ ਮਿਲਿਆ ਤਾਂ ਉਹ ਤੋਂ ਗੱਲ ਵੀ ਪੁੱਛਾਂਗੇ ਵੀ ਇਹਨੂੰ ਕਿੰਨਾ ਚਿਰ ਹੋ ਗਿਆ ਬੋਹੜ ਦੇ ਦਰਖਤ ਲੱਗੇ ਨੂੰ। ਤੁਹਾਡਾ ਪਿੰਡ ਆਹੀ ਹੈ ਜੀ?
ਨਹੀਂ ਜੀ, ਅਸੀਂ ਤਾਂ ਬਾਹਰਲੇ
ਆ। ਤੁਹਾਨੂੰ ਦਿਖਾ ਰਹੇ ਹਾਂ ਬੋਹੜ ਦਾ ਦਰਖਤ। ਇੱਧਰ ਤਪਾ ਨੂੰ ਸੜਕ ਜਾਂਦੀ ਹੈ, ਦੂਜੇ ਪਾਸੇ ਇਹ ਆਲੀਕਿਆਂ ਦਾ ਬੱਸ ਅੱਡਾ ਆ ਗਿਆ। ਤਾਂ ਕਿ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਦਰਖਤ ਲਾਇਆ ਕਰੋ। ਅੱਜ ਸੰਤ ਚੇਤਾਨੰਦ ਜੀ ਦੀ ਬਰਸੀ ਸੀ। ਗਰਮੀ ਜ਼ਿਆਦਾ ਹੋਣ ਕਰਕੇ ਸ਼ਰਧਾਲੂ ਇਸ ਦਰਖਤ ਦੇ ਥੱਲੇ ਆ ਕੇ ਰਾਹਤ ਮਹਿਸੂਸ ਕਰ ਰਹੇ ਨੇ। ਆਹ ਦੇਖੋ, ਬੱਚੇ ਖੜ੍ਹੇ ਨੇ, ਨੌਜਵਾਨ ਖੜ੍ਹੇ ਨੇ ਦਰਖਤ ਥੱਲੇ, ਇਹਦੀ ਛਾਂ ਥੱਲੇ। ਤਾਂ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਾਓ ਤਾਂ ਜੋ ਵਾਤਾਵਰਨ ਅਤੇ ਆਕਸੀਜਨ ਮਿਲ ਸਕੇ। ਅਗਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।